ਤੇ ਪੰਜਾਬ 'ਚ ਆ ਕੇ ਪੰਜਾਬੀ ਹਿੰਦੂ ਦੇ ਹਿੱਤ ਦੀ ਗੱਲ ਕਿਉਂ ਨਹੀਂ ਹੁੰਦੀ?
ਅਤੇ ਗੋਲੀਆਂ ਵੱਜ ਗਈਆਂ ਹਿੰਦੂਆਂ ਦੇ, ਅਤੇ ਗੋਲੀਆਂ ਵੱਜ ਗਈਆਂ ਹਿੰਦੂਆਂ ਦੇ।
ਕਿਉਂ, ਕਾਹਦੇ ਲਈ?
ਹਿੰਦੂ ਦੀ ਗੱਲ ਕਦੇ ਨਹੀਂ, ਤੁਸੀਂ ਵੀ ਹਿੰਦੂ ਸੇਨਾ ਚਲਾ ਰਹੇ ਹੋ।
ਜਿਹੜਾ ਸਾਡਾ ਰਾਜਨੀਤਿਕ ਸ਼ੋਸ਼ਣ ਹੋ ਰਿਹਾ, ਉਹਨੂੰ ਬੰਦ ਕੌਣ ਕਰਾਊਗਾ?
ਕਿਹੜਾ ਸ਼ੋਸ਼ਣ ਹੋ ਗਿਆ? ਰਾਜਨੀਤਿਕ ਸ਼ੋਸ਼ਣ ਕਿਹੜਾ ਹੋ ਗਿਆ? ਤੁਸੀਂ ਕਹਿੰਦੇ ਹੋ ਕਿ ਹਰ ਕੋਈ ਬੰਦਾ ਹਿੰਦੂ ਕੈਂਡੀਡੇਟ ਦੇ ਦੇਵੇ, ਬੀਜੇਪੀ ਹਿੰਦੂ ਕੈਂਡੀਡੇਟ ਦੇ ਦੇਵੇ।
ਦਲ ਬਦਲੂ ਜਿਹਨੇ ਡੱਕਾ ਨਹੀਂ ਤੋੜਿਆ, ਜਿਹਨੇ ਡੱਕਾ ਤਾਂ ਤੋੜਿਆ, ਡੱਕਾ ਹੀ ਤੋੜਿਆ, ਕੰਮ ਕੋਈ ਨਹੀਂ ਕੀਤਾ। ਕਾਂਗਰਸੀ ਲੋਕ ਕਹਿੰਦੇ ਨੇ, ਅੱਛਾ ਬੀਜੇਪੀ ਦੇ ਲੋਕ ਵੀ ਕਹਿਣ ਲੱਗ ਗਏ ਨੇ, ਕਹਿੰਦੇ ਫਿਰ ਕੀ ਹੋਇਆ, ਕਹਿੰਦੇ ਸਾਨੂੰ ਵੀ ਲੱਗਦਾ 4 ਤਰੀਕ ਤੋਂ ਬਾਅਦ ਇਹਨੇ ਸਾਡਾ ਫੋਨ ਨਹੀਂ ਚੱਕਣਾ। ਪਰ ਕਹਿੰਦੇ ਐਮਪੀ ਤੋਂ ਕੰਮ ਕੀ ਪੈਂਦਾ? ਜਦ ਕਿ ਪੁੱਛਣਾ ਹੋਵੇ ਤਾਂ ਕੰਮ ਤਾਂ ਐਮਪੀ ਤੋਂ ਹੀ ਪੈਂਦਾ, ਕਿਹਦੇ ਕੋਲ ਨਹੀਂ ਪੈਂਦਾ। ਮੈਂ ਕਹਿੰਦਾ ਭਾਜਪਾ Ludhiana ਕਹਿ ਦੇਵੇ ਵੀ ਪ੍ਰਵੀਨ ਬਾਂਸਲ ਸਾਡੇ ਪੱਲੇ ਕੁਝ ਨਹੀਂ ਹੈਗਾ, ਜੀਵਨ ਗੁਪਤਾ ਦੇ ਪੱਲੇ ਸਾਡੇ ਕੁਝ ਨਹੀਂ ਹੈ, ਗੁਰਦੇਵ ਦੇਬੀ ਦੇ ਪੱਲੇ ਕੁਝ ਨਹੀਂ ਹੈਗਾ, ਕਿ ਸਾਡੀ ਜਿੰਨੀ ਵੀ ਪੰਜਾਬ ਦੀ ਲੀਡਰਸ਼ਿਪ ਹੈ ਉਹਦੇ ਪੱਲੇ ਕੁਝ ਨਹੀਂ ਹੈਗਾ।
ਕਿਹੜੀ ਚਲਦੀ ਜਾਂਦੀ ਆ?
ਇਸੇ ਕਰਕੇ ਅਸੀਂ ਕਾਂਗਰਸੀ, ਅਕਾਲੀ, ਬੀਜੇਪੀ ਆਪਣੇ ਸਿਰ ਤੇ ਬਿਠਾ ਰਹੇ ਹਾਂ। ਜਿੰਨੇ ਵੀ ਮੁੱਖ ਮੰਤਰੀ ਆਏ 1966 ਤੋਂ ਬਾਅਦ ਸਾਰੇ ਹੀ ਜੱਟ ਆਏ ਨੇ। ਜੱਟਾਂ ਨੇ ਸਵਾਰਿਆ ਕੀ ਦੱਸੋ ਸਾਡੇ ਪੰਜਾਬ?
ਜੱਟਾਂ ਨੇ ਕੀ ਕਰਤਾ? ਹਿੰਦੂਆਂ ਦੇ ਉੱਤੇ ਅਤਿਆਚਾਰ ਕਰਤੇ।
ਸਵਾਰਿਆ ਕੀ ਹੈ ਪੰਜਾਬ ਦਾ? ਕਰਜ਼ਾ।
ਚਿੱਟਾ ਕਰਜ਼ਾ ਕਿੱਥੋਂ ਆਉਂਦਾ ਵਾ? ਕਰਜ਼ਾ ਜਦੋਂ ਕਰਜ਼ਾ ਆਉਂਦਾ ਕਿੱਦਾਂ? ਕਰਜ਼ਾ ਚੜਦਾ ਕਿੱਥੋਂ ਆ? ਤੁਹਾਨੂੰ ਕੀ ਪਤਾ ਇਹ ਜਦੋਂ ਹਾਰ ਵੀ ਗਿਆ ਬਿੱਟੂ, ਹਾਰ ਵੀ ਗਿਆ, ਇਹਨੂੰ ਵੱਡਾ ਅਹੁਦਾ ਪੰਜਾਬ ਦਾ ਦੇ ਦਿੱਤਾ ਜਾਵੇ, ਫੇਰ ਕੀ ਕਰ ਲਓਗੇ?
ਤੇ ਇਹਨਾਂ ਨੂੰ ਚਾਹੀਦਾ ਜਿੰਨੇ ਪੁਰਾਣੇ ਬੀਜੇਪੀ ਦੇ ਲੀਡਰ ਹਨ ਨਾ, ਉਹਨਾਂ ਨੂੰ ਜੁੱਤੀਆਂ ਮਾਰ ਕੇ ਪਾਰਟੀ ਤੋਂ ਬਾਹਰ ਕੱਢ ਦੇਣਾ ਚਾਹੀਦਾ, ਕਿਉਂਕਿ ਪੁਰਾਣੇ ਜਿਹੜੇ ਵਰਕਰ ਨੇ ਦਰੀਆਂ ਵਿਛਾਉਣ ਨੂੰ ਰਹਿ ਗਏ, ਝਾੜੂ ਲਾਉਣ ਨੂੰ ਰਹਿ ਗਏ। ਦੱਸੋ ਨਾ, ਜਿਨ੍ਹਾਂ ਨੇ ਸਾਰੀ ਉਮਰਾਂ ਗਾਲਤੀਆਂ, ਜਦੋਂ ਅੱਜ ਸੱਤਾ ਲੈਣ ਸੁੱਖ ਲੈਣ ਦਾ ਟਾਈਮ ਆਇਆ ਤਾਂ ਬਗਾਨੇ ਪੁੱਤਾਂ ਨੂੰ ਲਿਆ ਕੇ ਸਿਰ ਤੇ ਬਿਠਾ ਦਿਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਸੋਚਦੇ ਹੋਵੋਗੇ ਕਿਹੜੀ ਬਿਲਡਿੰਗ ਦੇ ਵਿੱਚ ਮੈਂ ਖੜਾ ਵਾਂ, ਲੇਕਿਨ ਇੱਕ ਛਾਪਾ ਮਾਰਨ ਜਾ ਰਿਹਾ ਉਹ ਸ਼ਿਵ ਸੈਨਾ ਵਾਲੇ ਦੇ ਉੱਤੇ, ਜਿਹੜੇ ਸ਼ਿਵ ਸੈਨਾ ਵਾਲੇ ਜਿਹੜੇ ਕਹਿੰਦੇ ਨੇ ਕਿ ਨਰਿੰਦਰ ਮੋਦੀ ਨੇ ਕੰਮ ਬੜੇ ਕੀਤੇ ਨੇ, ਨਰਿੰਦਰ ਮੋਦੀ ਦੀ ਭਾਜਪਾ ਸਰਕਾਰ ਕੰਮ ਬੜਾ ਕਰਦੀ ਪਈ ਹੈ, ਲੇਕਿਨ ਲਗਾਤਾਰ ਉਹ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਲੇਕਿਨ ਤੁਹਾਨੂੰ ਆਹ ਦੱਸ ਦਈਏ ਕਿ ਉਹ ਕਿਹੜੀ ਗੁਪਤ ਗੱਲਾਂ ਕਰਦੇ ਹੁੰਦੇ ਨੇ, ਲੇਕਿਨ ਸਿੱਧਾ ਉਹਨਾਂ ਦੇ ਦਫ਼ਤਰ ਦੇ ਵਿੱਚ ਛਾਪਾ ਮਾਰਿਆ, ਕਿਉਂਕਿ ਲਗਾਤਾਰ ਮੀਡੀਆ ਦਾ ਝੂਠਾ ਫਰੇਮ ਲੈਣ ਵਾਸਤੇ ਜਾਂ ਝੂਠੀ ਵਾਹੋ ਵਾਹੀ ਲੈਣ ਪਿੱਛੇ ਗੱਲਾਂ ਟੋਂਟ ਜਿਹੜੇ ਕਰਦੇ ਨੇ। ਇਹ ਬਾਈ ਜੀ, ਤੁਸੀਂ ਬੜਾ ਰੋਲਾ ਜਿਹਾ ਪਾ ਕੇ ਬੈਠੇ ਹੋਏ ਸੀਗੇ, ਥੱਲੇ ਬੜੇ ਬੋਰਡ ਜੇ ਲਾਏ ਹੋਏ ਨੇ, ਬੋਰਡ ਚੌਂਕ ਚੌਂਕ ਚ ਲਾਏ ਹੋਏ ਨੇ ਕਿ ਬਿੱਟੂ ਨੂੰ ਟਿਕਟ ਨਹੀਂ। ਬਿੱਟੂ ਕਿਉਂ ਆਖਿਰ ਹਿੰਦੂ ਕਿਉਂ ਨਹੀਂ? ਕਿਉਂ? ਇਹ ਵੀ ਤਾਂ ਹਿੰਦੂ ਨੇ, ਬਿੱਟੂ ਵੀ ਤਾਂ ਇੱਕ ਇਨਸਾਨ ਹੈਗਾ।
ਪਹਿਲੀ ਗੱਲ ਨਾ, ਇੱਕ ਗੱਲ ਸਮਝਣ ਦੀ ਗੱਲ ਹੈ, ਯੂਪੀ 'ਚ ਹਿੰਦੂ ਹਿੰਦੂ ਹੁੰਦੀ ਹੈ, ਬਿਹਾਰ 'ਚ ਹਿੰਦੂ ਦੀ ਗੱਲ ਹੁੰਦੀ ਹੈ, ਮੱਧ ਪ੍ਰਦੇਸ਼ ਜਾ ਕੇ ਹਿੰਦੂਆਂ ਦੇ ਹਿੱਤਾਂ ਦੀ ਗੱਲ ਹੁੰਦੀ ਹੈ, ਤੇ ਪੰਜਾਬ 'ਚ ਆ ਕੇ ਪੰਜਾਬੀ ਹਿੰਦੂ ਦੇ ਹਿੱਤ ਦੀ ਗੱਲ ਕਿਉਂ ਨਹੀਂ ਹੁੰਦੀ?
ਅਤੇ ਗੋਲੀਆਂ ਵੱਜ ਗਈਆਂ ਹਿੰਦੂਆਂ ਦੇ, ਅਤੇ ਗੋਲੀਆਂ ਵੱਜ ਗਈਆਂ ਹਿੰਦੂਆਂ ਦੇ।
ਕਿਉਂ, ਕਾਹਦੇ ਲਈ?
ਹਿੰਦੂ ਦੀ ਗੱਲ ਕਦੇ ਨਹੀਂ, ਤੁਸੀਂ ਵੀ ਹਿੰਦੂ ਸੇਨਾ ਚਲਾ ਰਹੇ ਹੋ।
ਜਿਹੜਾ ਸਾਡਾ ਰਾਜਨੀਤਿਕ ਸ਼ੋਸ਼ਣ ਹੋ ਰਿਹਾ, ਉਹਨੂੰ ਬੰਦ ਕੌਣ ਕਰਾਊਗਾ?
ਕਿਹੜਾ ਸ਼ੋਸ਼ਣ ਹੋ ਗਿਆ? ਰਾਜਨੀਤਿਕ ਸ਼ੋਸ਼ਣ ਕਿਹੜਾ ਹੋ ਗਿਆ? ਤੁਸੀਂ ਕਹਿੰਦੇ ਹੋ ਕਿ ਹਰ ਕੋਈ ਬੰਦਾ ਹਿੰਦੂ ਕੈਂਡੀਡੇਟ ਦੇ ਦੇਵੇ, ਬੀਜੇਪੀ ਹਿੰਦੂ ਕੈਂਡੀਡੇਟ ਦੇ ਦੇਵੇ, ਕਾਂਗਰਸ ਹਿੰਦੂ ਕੈਂਡੀਡੇਟ ਦੇ ਦੇਵੇ, ਦੇਵੇ, ਕਈ ਜ਼ਿਲ੍ਹਿਆਂ ਦੇ ਦੇਵੇ।
ਸਾਡਾ ਤਾਂ ਵਿਰੋਧ ਇੱਕੋ ਗੱਲ ਦਾ, ਅਸੀਂ ਤਾਂ ਇੱਥੇ ਸਿਰਫ ਲੁਧਿਆਣੇ ਸੀਟ ਦੀ ਗੱਲ ਕੀਤੀ ਹੈ ਵੀ ਲੁਧਿਆਣੇ 'ਚ ਸੀਟ ਦੇ ਉੱਤੇ ਹੱਕ ਕਿਹਦਾ ਸੀਗਾ,
ਜਿਹਦਾ ਹੱਕ ਸੀ ਨੂੰ ਦਿੱਤਾ।
ਹਿੰਦੂ ਸਮਾਜ ਦੇ ਵਿਅਕਤੀ ਦਾ ਹੈ। ਜੇ ਦੇਣਾ ਸੀਗਾ ਤਾਂ ਪੁਰਾਣੇ ਕਿਸੇ ਕਾਰਜਕਰਤਾ ਨੂੰ ਦੇ ਦਿੰਦੇ, ਜੀਵਨ ਗੁਪਤਾ ਜੀ ਨੂੰ ਦੇ ਦਿੰਦੇ, ਪ੍ਰਵੀਨ ਬਾਂਸਲ ਜੀ ਨੂੰ ਦੇ ਦਿੰਦੇ। ਦਿੱਤਾ ਕਿਹਨੂੰ? ਦਲ ਬਦਲੂ, ਜਿਹਨੇ ਡੱਕਾ ਨਹੀਂ ਤੋੜਿਆ। ਕਹਿੰਦੇ ਡੱਕਾ ਤਾਂ ਤੋੜਿਆ, ਡੱਕਾ ਹੀ ਤੋੜਿਆ, ਕੰਮ ਕੋਈ ਨਹੀਂ ਕੀਤਾ। ਅਨੰਦਪੁਰ ਸਾਹਿਬ 5 ਸਾਲ ਸਾਂਸਦ ਰਹੇ ਨੇ। ਅਨੰਦਪੁਰ ਦੇ ਲੋਕਾਂ ਨੂੰ ਜਾ ਕੇ ਪੁੱਛੋ ਤਾਂ ਸਹੀ ਵਿਸ਼ਾਲ ਜੀ, ਕੋਈ ਕੰਮ ਕੀਤਾ? ਤੇ ਕੀਤਾ ਤਾਂ ਫਿਰ ਭੱਜ ਕੇ ਲੁਧਿਆਣੇ।
ਲੁਧਿਆਣੇ ਬੜਾ ਸੋਹਣਾ ਕੰਮ ਕੀਤਾ, 5 ਸਾਲ ਫੋਨ ਨਹੀਂ ਚੱਕਿਆ ਇਹਨਾਂ ਨੇ। ਅਨੰਦਪੁਰ ਸਾਹਿਬ ਵੀ ਫੋਨ ਨਹੀਂ ਚੱਕਿਆ ਹੋਊਗਾ। ਤੁਹਾਡੇ ਕਹਿਣ ਦਾ ਮਤਲਬ ਆ ਹੋਊਗਾ, ਲੁਧਿਆਣੇ ਹੁਣ ਬੀਜੇਪੀ ਚ ਆ ਕੇ ਤਾਂ ਫੋਨ ਤੇ ਚੱਕਣਗੇ।
ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ, ਮੈਂ ਨਹੀਂ ਕਹਿੰਦਾ, ਕਾਂਗਰਸੀ ਲੋਕ ਕਹਿੰਦੇ ਨੇ। ਅੱਛਾ, ਬੀਜੇਪੀ ਦੇ ਲੋਕ ਵੀ ਕਹਿਣ ਲੱਗ ਗਏ ਨੇ, ਕਹਿੰਦੇ ਫਿਰ ਕੀ ਆ, ਕਹਿੰਦੇ ਸਾਨੂੰ ਵੀ ਲੱਗਦਾ 4 ਤਰੀਕ ਤੋਂ ਬਾਅਦ ਇਹਨੇ ਸਾਡਾ ਫੋਨ ਨਹੀਂ ਚੱਕਣਾ। ਪਰ ਕਹਿੰਦੇ ਐਮਪੀ ਤੋਂ ਕੰਮ ਕੀ ਪੈਂਦਾ? ਜਦ ਕਿ ਪੁੱਛਣਾ ਹੋਵੇ ਤਾਂ ਕੰਮ ਤਾਂ ਐਮਪੀ ਤੋਂ ਹੀ ਪੈਂਦਾ, ਕਿਹਦੇ ਕੋਲ ਨਹੀਂ ਪੈਂਦਾ। ਗੱਲ ਸਿੱਧੀ ਗੱਲ ਹੈ, ਸਾਡੀ ਇੱਕੋ ਹੀ ਗੱਲ ਹੈ, ਨਰਿੰਦਰ ਮੋਦੀ ਜੀ, ਸਾਡੇ ਤੇਜਸਵੀ ਪ੍ਰਧਾਨ ਮੰਤਰੀ ਮਾਨਨੀय ਨਰਿੰਦਰ ਮੋਦੀ ਜੀ, ਪ੍ਰਣਾਮ ਇਹਨਾਂ ਨੂੰ। ਅਸੀਂ ਚਾਹੁੰਦੇ ਸਾਡੇ ਦੇਸ਼ ਦਾ ਰਾਜਾ ਬਣਨ, ਅਸੀਂ ਚਾਹੁੰਦੇ ਤੇਜਸਵੀ ਰਾਜਾ ਜਿਹਨੇ ਸਾਡੇ ਹਿੰਦੁਸਤਾਨ ਦਾ ਨਾਮ, ਭਾਰਤ ਦਾ ਨਾਮ ਸਾਰੀ ਦੁਨੀਆ 'ਚ ਕੀਤਾ, ਉਹ ਫਿਰ ਦੁਬਾਰਾ ਤੋਂ ਪ੍ਰਧਾਨ ਮੰਤਰੀ ਬਣ ਕੇ ਆਵੇ।
ਮੈਨੂੰ ਕਹਿੰਦੇ ਹੋ ਕਿ ਇਹ ਰਾਜਾ ਬਣੇ, ਇਹ ਰਾਜਾ ਬਣੇ। ਇੱਕ ਰਾਜਾ ਬਣਾਉਣ ਵਾਸਤੇ ਤੇ ਹਰ ਜਾਤ ਪਾਤ ਦੇ ਲੋਕਾਂ ਨਾਲ ਸਹਿਮਤ ਹੋਣਾ ਪੈਂਦਾ ਵਾ, ਹਰ ਜਾਤ ਪਾਤ ਦੇ ਲੋਕਾਂ ਨਾਲ ਸਹਿਮਤੀ ਹੁੰਦੀ ਹੈ। ਇਹ ਨਹੀਂ ਹੈਗਾ ਕਿ ਹਿੰਦੂ ਰਾਸ਼ਟਰ ਬਣਾਉਣ ਦੀ ਘੋਸ਼ਣਾ ਕਰ ਦਿੱਤੀ ਜਾਵੇ, ਹਿੰਦੂ ਰਾਸ਼ਟਰ ਬਣਾ ਦਿੱਤਾ ਜਾਵੇ, ਐਦਾਂ ਹਰ ਕੋਈ ਸਟੇਟ ਮੰਗੂਗਾ। ਤੁਸੀਂ ਤਾਂ ਬਿਠਾਤਾ, ਕੁਰਸੀ ਤੇ ਵਿਰਾਜਮਾਨ ਕਰਾਤੇ, ਜਿੱਦਾਂ ਪੰਜਾਬ ਲਈ, ਪੰਜਾਬ ਦੀ ਵਿਰਾਸਤ ਲਈ ਤੇ ਕੰਮ ਬੜੇ ਕਰਨੇ ਇਹਨਾਂ ਨੇ।
ਹਿੰਦੂ ਹਿਰਦੇ ਸਮਰਾਟ ਨੇ, ਸਾਡੇ ਹਿੰਦੂ ਹਿਰਦੇ ਸਮਰਾਟ ਨੇ। ਐਦਾਂ ਨਾ ਕਰੋ, ਸਾਡੇ ਹਿੰਦੂ ਹਿਰਦੇ ਸਮਰਾਟ ਨੇ। ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਗਲਤ ਕਰ ਰਹੇ ਹੋ।
ਜਿਹੜੀ ਸੀਟ
ਰਾਹੁਲ ਗਾਂਧੀ ਵੀ ਕੰਮ ਵਧੀਆ ਕਰਾਂਦਾ ਵਾ, ਨਰਿੰਦਰ ਮੋਦੀ ਵੀ ਕੰਮ ਵਧੀਆ ਕਰਾਉਂਦੇ ਹੋਣਗੇ, ਕੰਮ ਵਧੀਆ ਕਰਾਏ ਨੇ ਤਾਂ ਹੀ 10 ਸਾਲ ਰਾਜ ਕਰ ਲਿਆ। ਤੇ ਲੇਕਿਨ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀ ਤਾਂ ਕਿਤੇ ਨਾ ਕਿਤੇ ਹਰ ਕਿਸੇ ਤਾਲੁਕਾਤ ਰੱਖਣਾ ਪੈਂਦਾ, ਹਰ ਕੌਮ ਦੇ ਨਾਲ ਤਾਲੁਕਾਤ ਰੱਖਣਾ ਪੈਂਦਾ।
ਟਿਕਟ ਦੇ ਦਿਓ। ਜਿਹਨੇ ਕਿਸੇ ਸਾਡੇ ਸ਼ਹਿਰ ਦਾ ਸਾਰਿਆ ਨਹੀਂ, ਜਿਸ ਨੇ ਸਾਡੇ ਸ਼ਹਿਰ ਦਾ ਕੋਈ ਸਵਾਰਿਆ ਨਹੀਂ ਹੈ, ਜਿਹਨੇ ਕਦੀ ਕਿਸੇ ਆਪਣੇ ਵਰਕਰ, ਸਾਡਾ ਫੋਨ ਤਾਂ ਛੱਡੋ, ਵਰਕਰ ਦਾ ਫੋਨ ਨਹੀਂ ਚੱਕਿਆ, ਉਹਨੂੰ ਲੋਕ ਸਭਾ ਦੀ ਸੀਟ ਦਿੱਤੀ ਜਾਵੇ। ਕਿਉਂ? ਕਿਆ ਜੀਵਨ ਗੁਪਤੇ ਦੇ ਪੱਲੇ ਕੱਖ ਨਹੀਂ? ਕਿਆ ਪ੍ਰਵੀਨ ਬਾਂਸਲ ਦੇ ਪੱਲੇ ਕੁਛ ਨਹੀਂ ਹੈ? ਕਿਆ ਗੁਰਦੇਵ ਸਿੰਘ ਦੇਬੀ ਦੇ ਪੱਲੇ ਕੁਛ ਨਹੀਂ? ਜਾਂ ਤਾਂ ਬੀਜੇਪੀ ਕਹਦੇ ਸਾਡੇ ਲੀਡਰਾਂ ਦੇ ਪੱਲੇ ਕੁਛ ਨਹੀਂ ਹੈ, ਅਸੀਂ ਤਾਂ ਬਾਹਰੋਂ ਕਾਂਗਰਸੀ ਅਕਾਲੀ ਲਿਆ ਕੇ ਉਹੀ ਸੀਟ ਤੇ ਬਿਠਾਣੇ ਆ। ਕਹਿ ਦੇਣ ਜਾ ਕੇ।
ਬਾਈ ਜੀ, ਰੀਤ ਕਿਹੜੀ ਚੱਲਦੀ ਜਾਂਦੀ ਹੈ?
Ludhiana ਕਹਿ ਦੇਵੇ ਵੀ ਪ੍ਰਵੀਨ ਬਾਂਸਲ ਸਾਡੇ ਪੱਲੇ ਕੁਛ ਨਹੀਂ ਹੈਗਾ, ਜੀਵਨ ਗੁਪਤੇ ਦੇ ਪੱਲੇ ਸਾਡੇ ਕੁਛ ਨਹੀਂ ਹੈ, ਗੁਰਦੇਵ ਦੇਬੀ ਦੇ ਪੱਲੇ ਕੁਛ ਨਹੀਂ ਹੈਗਾ, ਵੀ ਸਾਡੀ ਜਿੰਨੀ ਵੀ ਪੰਜਾਬ ਦੀ ਲੀਡਰਸ਼ਿਪ ਹੈ ਉਹਦੇ ਪੱਲੇ ਕੁਛ ਨਹੀਂ ਹੈਗਾ। ਇਸੇ ਕਰਕੇ ਅਸੀਂ ਕਾਂਗਰਸੀ, ਅਕਾਲੀ, ਬੀਜੇਪੀ ਆਪਣੇ ਸਿਰ ਤੇ ਬਿਠਾ ਰਹੇ ਹਾਂ। ਪਟਿਆਲੇ ਤੋਂ ਮਹਾਰਾਣੀ ਸਾਹਿਬ ਸਿਰ ਤੇ ਬਿਠਾ ਲਈ, ਜਿਹਨੇ ਪੰਜਾਬ ਦਾ ਕੁਛ ਨਹੀਂ ਸਵਾਰਿਆ। ਕੈਪਟਨ ਸਾਹਿਬ ਨੇ ਸਿਰਫ ਪਾਕਿਸਤਾਨ ਉਰੂਸਾ ਨਹੀਂ ਸਾਰਿਆ, ਹੋਰ ਤਾਂ ਕੁਛ ਨਹੀਂ ਸਵਾਰਿਆ। ਦੱਸੋ।
ਸੁਨੀਲ ਜਾਖੜ ਨੂੰ ਪਿਆਰ ਕਰਦੇ ਹੋ?
ਹੈਂ? ਮੈਂ ਜਿਹੜੀ ਗੱਲ, ਮੈਂ ਪੰਜਾਬ ਨੂੰ ਪਿਆਰ ਕਰਦਾ, ਮੈਂ ਆਪਣੇ ਦੇਸ਼ ਨੂੰ ਪਿਆਰ ਕਰਦਾ, ਆਪਣੇ ਸਮਾਜ ਨੂੰ ਪਿਆਰ ਕਰਦਾ, ਧਰਮ ਨੂੰ ਪਿਆਰ ਕਰਦਾ।
ਹਿੰਦੂ ਕੈਂਡੀਡੇਟ ਹੀ ਸੁਨੀਲ ਜਾਖੜ ਵੀ।
ਮੈਂ ਕਹਿ ਰਿਹਾ, ਆਪਣੇ ਧਰਮ ਨੂੰ ਪਿਆਰ ਕਰਦਾ, ਆਪਣੇ ਪੰਜਾਬ ਨੂੰ ਪਿਆਰ ਕਰਦਾ, ਆਪਣੇ ਦੇਸ਼ ਨੂੰ ਪਿਆਰ ਕਰਦਾ।
ਤੇ ਸਿੱਖ ਚਿਹਰੇ ਨੂੰ ਪਿਆਰ ਨਹੀਂ ਕਰਦੇ?
ਲੁਧਿਆਣੇ ਸ਼ਹਿਰ ਨੂੰ ਪਿਆਰ ਕਰਦਾ।
ਸਿੱਖ ਚਿਹਰੇ ਨੂੰ ਪਿਆਰ ਨਹੀਂ ਕਰਦੇ?
ਆਪਣਾ ਸਮਾਜ ਕਿੱਥੇ ਜਾਵੇ?
ਸਿੱਖ ਚਿਹਰੇ ਨੇ ਕਿਹੜਾ ਵਿਤਕਰਾ ਕਰਤਾ ਆਪਣੇ ਸਮਾਜ ਦੇ ਨਾਲ?
ਓਹੋ, ਕਿਉਂ ਨਹੀਂ ਕੀਤਾ ਚੌਥੇ ਦਰਜੇ ਦਾ ਵਿਵਹਾਰ? ਜਿੰਨੇ ਵੀ ਮੁੱਖ ਮੰਤਰੀ ਆਏ 1966 ਤੋਂ ਬਾਅਦ, ਸਾਰੇ ਹੀ ਜੱਟ ਆਏ ਨੇ। ਜੱਟਾਂ ਨੇ ਸਵਾਰਿਆ ਕੀ, ਦੱਸੋ ਸਾਡੇ ਪੰਜਾਬ?
ਜੱਟਾਂ ਨੇ ਕੀ ਕਰਤਾ? ਹਿੰਦੂਆਂ ਦੇ ਉੱਤੇ ਅਤਿਆਚਾਰ ਕਰਤੇ।
ਸਵਾਰਿਆ ਕੀ ਹੈ ਪੰਜਾਬ ਦਾ? ਕਰਜ਼ਾ।
ਚਿੱਟਾ।
ਕਰਜ਼ਾ ਕਿੱਥੋਂ ਆਂਦਾ ਵਾ? ਕਰਜ਼ਾ ਜਦੋਂ ਕਰਜ਼ਾ ਆਂਦਾ ਕਿੱਦਾਂ? ਕਰਜ਼ਾ ਚੜ੍ਹਦਾ ਕਿੱਥੋਂ ਆ?
ਕਰਜ਼ਾ ਸੁਣ ਲਓ, ਜੱਟਾਂ ਨੇ ਦੇ ਕੀ ਦਿੱਤਾ ਹੈ? ਕੀ ਦਿੱਤਾ? ਕਰਜ਼ਾ, ਨਸ਼ਾ, ਗੈਂਗਸਟਰ, ਅੱਤਵਾਦ। ਦੱਸੋ ਨਾ, ਸਿੱਖ ਸਮਾਜ ਦੇ ਜਿੰਨੇ ਵਿਅਕਤੀ ਆਏ।
ਕਦੀ ਜੱਟਾਂ ਦੇ ਘਰੇ ਗਏ ਹੋ? ਕਦੀ ਜੱਟਾਂ ਦੇ ਘਰ ਦੇ ਹਾਲਾਤ ਦੇਖੇ ਨੇ? ਤੁਹਾਨੂੰ ਆ ਵੱਡੀਆਂ ਗੱਲਾਂ ਲੱਗਦੀਆਂ ਕਿ ਨਸ਼ਾ ਜੱਟ ਲਿਆ ਰਹੇ ਨੇ।
ਮੈਂ ਪਹਿਲਾਂ ਆਪਣੇ ਹਾਲਾਤ ਤਾਂ ਦੇਖ ਲਾਂ।
ਹਾਂ, ਤੁਸੀਂ ਦਿਖਾਓ।
ਮੈਂ ਤਾਂ ਇਹ ਗੱਲ ਕਰ ਰਿਹਾ ਕਿ ਜੱਟ ਸਮਾਜ ਦੀ ਪੂਰੀ ਨਹੀਂ, ਜਿੰਨੇ ਵੀ ਮੁੱਖ ਮੰਤਰੀ ਆਏ ਜੱਟ ਸਮਾਜ ਤੋਂ ਆਏ, ਉਹਨਾਂ ਨੇ ਪੰਜਾਬ ਦਾ ਸਵਾਰਿਆ ਕੀ ਹੈ? ਸਵਾਲ ਤਾਂ ਸਾਡਾ ਉੱਥੇ ਹੀ ਹੈ। ਹਿੰਦੂ ਸਮਾਜ ਕਿੱਥੇ ਜਾਵੇ? ਹਿੰਦੂ ਸਮਾਜ ਨਾਲ
ਅਗਰ ਜੱਟਾਂ ਨੇ ਪੰਜਾਬ ਦਾ ਸਵਾਰਿਆ ਹੁੰਦਾ ਸੜਕਾਂ ਦੇ ਉੱਤੇ ਕਿੱਥੇ ਲੱਗਦੇ? ਅੱਜ ਨੂੰ ਤੁਸੀਂ ਸਿਕਿਉਰਿਟੀ ਲੈ ਕੇ ਕਿੱਦਾਂ ਚੱਲਦੇ? ਅਗਰ ਇਹੀ ਮੁੱਖ ਮੰਤਰੀ ਨਾ ਹੁੰਦੇ, ਇਹਨਾਂ ਕੋਲ ਹੀ ਤੁਸੀਂ ਜਾਂਦੇ ਹੋ, ਇਹ ਡੀਜੀਪੀ, ਕਈ ਇੱਧਰ ਸਿੱਖ ਵਿਅਕਤੀ ਡੀਜੀਪੀ ਵੀ ਰਹੇ ਨੇ, ਪੁਲਿਸ ਕਮਿਸ਼ਨਰ ਵੀ ਰਹੇ ਨੇ, ਲੇਕਿਨ ਅਗਰ ਆ ਨਾ ਹੁੰਦੇ ਫਿਰ ਤੁਸੀਂ ਸਿਕਿਉਰਿਟੀ ਕਿੱਥੋਂ ਯੂਜ਼ ਕਰਦੇ ਜੋ ਪੰਜਾਬ ਨਾਲ ਇੰਨਾ ਵਿਤਕਰਾ, ਪੰਜਾਬ ਇੱਕ ਚਿਹਰੇ ਨਾਲ ਇੰਨਾ ਵਿਤਕਰਾ ਕਰ ਰਹੇ ਹੋ?
ਫਿਰ ਤੁਸੀਂ ਗੱਲ ਕਰ ਰਹੇ ਹੋ, ਮੈਂ ਸਾਰੇ ਸਮਾਜ ਦੀ ਗੱਲ ਨਹੀਂ ਕਰਦਾ। ਜਿੰਨੇ ਵੀ ਮੁੱਖ ਮੰਤਰੀ ਆਏ, ਮੈਂ ਕਿਹਾ ਸਾਰੇ ਸਿੱਖ ਸਮਾਜ ਤੋਂ ਆਏ, ਜੱਟ ਸਮਾਜ ਤੋਂ ਆਏ, ਉਹਨਾਂ ਨੇ ਸਵਾਰਿਆ ਕੀ? ਕੁਝ ਬੰਦੇ ਗਲਤ ਹੋ ਸਕਦੇ, ਰਜੀਵ ਟੰਡਨ ਗਲਤ ਹੋ ਸਕਦਾ, ਹਿੰਦੂ ਸਮਾਜ ਥੋੜੀ ਗਲਤ ਹੋ ਸਕਦਾ। ਸਮਝੋ ਮੇਰੀ ਗੱਲ, ਰਜੀਵ ਟੰਡਨ ਗਲਤ ਹੋ ਸਕਦਾ।
ਪਿਆਰ ਹੈਗਾ?
ਸਮਾਜ
ਸਾਨੂੰ ਆਪਣੇ ਪੰਜਾਬ ਨਾਲ ਬਹੁਤ ਪਿਆਰ।
ਆ ਜਿਹੜਾ ਰਾਜਾ ਵੜਿੰਗ ਹੈ, ਇੰਨਾ ਪਿਆਰ ਨਹੀਂ ਹੈਗਾ?
ਰਾਜਾ ਵੜਿੰਗ ਨਾਲ, ਅਸੀਂ ਰਾਜਾ ਵੜਿੰਗ ਨੂੰ ਸਪੋਰਟ ਕਰਦੇ।
ਇਹ ਵੀ ਤਾਂ ਸਿੱਖ ਚਿਹਰਾ ਹੈ।
ਨਹੀਂ, ਇਦਾਂ ਨਹੀਂ, ਇਦਾਂ ਤਾਂ ਫਿਰ ਸਾਡਾ ਕੋਈ ਸਿੱਖ ਚਿਹਰਾ ਨਫ਼ਰਤ ਥੋੜੀ ਆ। ਸਾਡੀ ਬਿੱਟੂ ਨਾਲ ਨਫ਼ਰਤ ਆ।
ਇੱਥੇ ਆਈ ਨਹੀਂ, ਬਿੱਟੂ ਵੀ ਸਿੱਖ ਚਿਹਰਾ ਨਾ, ਤੇ ਤੁਹਾਡੇ ਪ੍ਰਧਾਨ ਸਾਹਿਬ ਕਹਿ ਰਹੇ ਕਿ ਹਿੰਦੂ ਚਿਹਰਾ, ਹਿੰਦੂ ਚਿਹਰਾ।
BJP ਨਾਲ
ਲੁਧਿਆਣੇ ਬੀਜੇਪੀ, ਸੁਣੋ, ਬੀਜੇਪੀ ਇੱਕ ਚੀਜ਼ ਦਾ ਢੰਡੋਰਾ ਪਿੱਟਦੀ ਹਿੰਦੂ ਪਾਰਟੀ ਆ।
ਇੱਕ ਮਿੰਟ, ਇੱਕ ਮਿੰਟ। ਪ੍ਰਧਾਨ ਜੀ ਨੇ ਇਹ
ਪਰ ਪੰਜਾਬ ਦੇ ਹਿੰਦੂ ਨਾਲ ਵਿਤਕਰਾ ਕਿਉਂ?
ਉਹ ਤਾਂ ਹਿੰਦੂ ਰਾਸ਼ਟਰੀ ਪਾਰਟੀ ਹੈ।
ਮੈਂ ਉਹੀ ਮੈਂ ਉਹੀ ਕਹਿ ਰਿਹਾ ਵਾਂ, ਬਿੱਟੂ ਤੋਂ ਇਲਾਵਾ ਹੋਰ ਵੀ ਚਿਹਰੇ ਲੁਧਿਆਣੇ ਸ਼ਹਿਰ 'ਚ ਹੈਗੇ, ਲੋਕਲ ਵਰਕਰ ਵੀ ਹੈ, ਉਹਨਾਂ ਦੀ ਗੱਲ ਕੌਣ ਕਰਨ ਵਾਲਾ ਹੈ?
ਤੁਹਾਡੇ ਕਹਿਣ ਦਾ ਮਤਲਬ।
ਵੀ ਐਡੇ 25-25 ਸਾਲ ਹੋ ਗਏ ਉਹਨਾਂ ਲੋਕਾਂ ਨੂੰ ਬੀਜੇਪੀ ਲਈ ਕੰਮ ਕਰਦੇ।
ਆ ਉਹਨਾਂ ਦੀ ਕੋਈ ਪਾਰਟੀ ਅੰਦਰ
ਭਾਜਪਾ ਦੇ ਵਰਕਰ ਨਾ ਮੰਥਨ ਕਰਨ ਲੱਗ ਪਏ ਨੇ। ਭਾਜਪਾ ਦੇ ਵਰਕਰ ਨਾ ਹੁਣ ਆਪਸ 'ਚ ਮੰਥਨ ਕਰਨ ਲੱਗ ਪਏ ਨੇ। ਅਗਰ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਨੂੰ ਉਤਾਰਨਾ ਸੀ, ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਹੀ ਉਤਾਰਨੀ ਸੀ, ਅੰਮ੍ਰਿਤਸਰ ਤੋਂ ਤਜਿੰਦਰ ਸਿੰਘ ਸੰਧੂ ਹੀ ਉਤਾਰਨਾ ਸੀ, ਫਿਰ ਕਿਆ ਅਕਾਲੀ ਸਾਨੂੰ ਮਾੜੇ ਸੀ? ਉਹਨਾਂ ਨੇ ਗਠਬੰਧਨ ਕਰ ਲੈਂਦੇ, ਘੱਟੋ ਘੱਟ ਸਾਡੇ ਹੱਕਾਂ ਤੇ ਡਾਕਾ ਤਾਂ ਨਾ ਮਾਰਦੇ। ਬੀਜੇਪੀ ਦੇ ਲੋਕ ਮੰਥਨ ਕਰ ਰਹੇ ਨੇ, ਸਵਾਲ ਉਠਾ।
ਬੀਜੇਪੀ ਪਾਰਟੀ ਪੰਜਾਬ ਦੇ ਵਿੱਚ ਜ਼ੀਰੋ ਹੋ ਗਈ ਤੁਹਾਡੇ ਕਹਿਣ ਦੇ ਮੁਤਾਬਿਕ?
ਮੈਂ ਨਹੀਂ ਕਹੂੰਗਾ ਜ਼ੀਰੋ, ਬੜੀ ਵੱਡੀ ਪਾਰਟੀ ਹੈ, ਇੱਕ ਨੰਬਰ ਦੀ, ਦੁਨੀਆ 'ਚ ਇੱਕ ਨੰਬਰ ਦੀ ਪਾਰਟੀ ਹੈ, ਪਰ ਜਿਹੜਾ ਲੁਧਿਆਣੇ ਸੀਟ ਤੇ ਡਿਸੀਜਨ ਲਿੱਤਾ ਗਿਆ, ਬਿਲਕੁਲ ਗਲਤ ਲਿੱਤਾ ਗਿਆ।
ਕੱਲਾ Ludhiana ਦੇ ਸੀਜ਼ਨ ਹੀ ਗਲਤ ਹੈ?
ਬਿਲਕੁਲ, ਹੋਰ ਵੀ ਪਟਿਆਲਾ ਵੀ ਗਲਤ ਹੈ, ਅੰਮ੍ਰਿਤਸਰ ਦਾ ਵੀ ਗਲਤ ਹੈ। ਮੈਂ ਤਾਂ ਸਿੱਧੀ ਗੱਲ, ਦੂਜੀ ਗੱਲ ਸੁਣ ਲਓ, ਕਲੀਅਰ ਹੈ, ਸਾਰਾ ਪਿੰਡ ਮਰ ਜੇ, ਬਿੱਟੂ ਸਰਪੰਚ ਨਹੀਂ ਬਣਦਾ।
ਇਹ ਮਤਲਬ ਠਾਣ ਲਿਆ ਕਿ ਇੱਕ ਸਿੱਖ ਚਿਹਰਾ ਕਦੀ ਵੀ ਐਮਪੀ ਨਹੀਂ ਬਣਨ ਦੇਣਾ।
ਸਿੱਖ ਦੀ ਗੱਲ ਹੀ ਹੈ ਨਹੀਂ।
ਤੁਸੀਂ ਫੇਰ ਗਲਤ ਗੱਲ।
ਸਿੱਖ ਦੀ ਕੋਈ ਗੱਲ ਹੀ ਹੈ ਨਹੀਂ, ਸਿੱਖ ਦੀ ਗੱਲ ਹੀ ਹੈ ਨਹੀਂ। ਗੱਲ ਸਿੱਧੀ ਗੱਲ ਹੈ, ਭਾਜਪਾ ਯੂਪੀ 'ਚ ਤਾਂ ਹਿੰਦੂ ਦੀ ਗੱਲ ਕਰਦੀ ਹੈ, ਕਰਦੀ ਹੈ ਨਾ? ਹਿੰਦੂਆਂ ਦੇ ਹਿੱਤਾਂ ਦੀ ਗੱਲ ਕਰਦੀ ਹੈ, ਕਰਦੀ ਹੈ ਕਿ ਨਹੀਂ ਕਰਦੀ? ਭਾਜਪਾ ਯੂਪੀ ਜਾ ਕੇ ਹਿੰਦੂਆਂ ਦੀ ਗੱਲ ਕਰਦੀ ਹੈ, ਭਾਜਪਾ ਬਿਹਾਰ 'ਚ ਜਾ ਕੇ ਹਿੰਦੂਤਵ ਦੀ ਗੱਲ ਕਰਦੀ ਹੈ, ਮੱਧ ਪ੍ਰਦੇਸ਼ ਜਾ ਕੇ ਹਿੰਦੂ ਦੀ ਗੱਲ ਕਰਦੀ ਹੈ, ਪੰਜਾਬ 'ਚ ਜਾ ਕੇ ਕੀ ਹੋ ਜਾਂਦਾ?
ਮੈਂ ਨੋ ਡਾਊਟ ਇਹ ਬੰਦੇ ਜੋ ਪਿੱਛੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਮਾਨਨੀय ਜਿਹੜੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਨਾ, ਇਹਨਾਂ ਨੇ ਸਾਡਾ ਨਾ ਆਲ ਵਰਲਡ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕੀਤਾ, ਇਹ ਮੈਂ ਮੰਨਦਾ ਵਾਂ। ਲੇਕਿਨ ਇਹ ਚੀਜ਼ ਨੂੰ ਮੈਂ ਇਹ ਧਿੱਕਾਰ ਮੈਂ ਕਰਾਂਗਾ, ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਹਿੰਦੂ ਕੈਂਡੀਡੇਟ ਕਿਉਂ ਨਹੀਂ? ਹਿੰਦੂ ਕੈਂਡੀਡੇਟ ਕੁਛ ਨਾ ਕੁਛ ਸੋਚਿਆ ਹੋਊਗਾ ਯਾਰ, ਇੰਨੀ ਤਮਾਮ ਨੇ ਇਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ, ਇਹਨਾਂ ਦੇ ਆਰਐਸਐਸ ਸੰਗਠਨ ਹੈਗਾ, ਇਹਨਾਂ ਦੇ ਕਈ ਸੰਗਠਨ ਹੈਗੇ ਨੇ ਜਿਹੜੇ ਤਾੜੂ ਮੁੱਤੀ ਕਰਦੇ ਹੋਣਗੇ, ਵਿੱਚ ਘੁੰਮਦੇ ਹੋਣਗੇ, ਉਹੀ ਚਿਹਰਾ ਲੈ ਕੇ ਆਣਗੇ ਨਾ।
ਫੈਸਲਾ ਵੀ ਗਲਤ ਹੋ ਸਕਦਾ ਨਾ ਉਹਨਾਂ ਕੋਲ ਵੀ।
ਬੁੱਧੀਜੀਵੀ ਨੇ, ਉਹਨਾਂ ਦਾ ਫੈਸਲਾ ਵੀ ਗਲਤ ਹੋ ਸਕਦਾ ਨਾ।
ਤੁਹਾਨੂੰ ਕੀ ਪਤਾ, ਇਹ ਜਦੋਂ ਹਾਰ ਵੀ ਗਿਆ ਬਿੱਟੂ, ਹਾਰ ਵੀ ਗਿਆ, ਇਹਨੂੰ ਵੱਡਾ ਅਹੁਦਾ ਪੰਜਾਬ ਦਾ ਦੇ ਦਿੱਤਾ ਜਾਵੇ, ਫੇਰ ਕੀ ਕਰ ਲਓਗੇ?
ਫਿਰ ਤਾਂ ਇਹਨਾਂ ਨੂੰ ਚਾਹੀਦਾ ਜਿੰਨੇ ਪੁਰਾਣੇ ਬੀਜੇਪੀ ਦੇ ਲੀਡਰ ਆ ਨਾ, ਉਹਨਾਂ ਨੂੰ ਜੁੱਤੀਆਂ ਮਾਰ ਕੇ ਪਾਰਟੀ ਚੋਂ ਬਾਹਰ ਕੱਢ ਦੇਣਾ ਚਾਹੀਦਾ, ਕਿਉਂਕਿ ਪੁਰਾਣੇ ਜਿਹੜੇ ਵਰਕਰ ਨੇ ਦਰੀਆਂ ਵਿਛਾਉਣ ਨੂੰ ਰਹਿ ਗਏ, ਝਾੜੂ ਲਾਉਣ ਨੂੰ ਰਹਿ ਗਏ। ਦੱਸੋ ਨਾ, ਜਿਨ੍ਹਾਂ ਨੇ ਸਾਰੀ ਉਮਰਾਂ ਗਾਲਤੀਆਂ, ਜਦੋਂ ਅੱਜ ਸੱਤਾ ਲੈਣ ਸੁੱਖ ਲੈਣ ਦਾ ਟਾਈਮ ਆਇਆ ਤਾਂ ਬਗਾਨੇ ਪੁੱਤਾਂ ਨੂੰ ਲਿਆ ਕੇ ਸਿਰ ਤੇ ਬਿਠਾ ਦਿਓ। ਦੱਸੋ ਨਾ, ਜਦੋਂ ਸੱਤਾ ਸੁੱਖ ਲੈਣ ਦਾ ਟਾਈਮ ਆਇਆ ਤਾਂ ਬਗਾਨੇ ਪੁੱਤ ਲਿਆ ਕੇ ਸਿਰ ਤੇ ਬਿਠਾ ਤੇ ਪੁਰਾਣੇ ਵਰਕਰਾਂ ਦੇ। ਦੱਸੋ ਨਾ, ਜਿਨ੍ਹਾਂ ਨੇ ਮਿਹਨਤਾਂ ਕੀਤੀ, ਆਪਣਾ ਤਨ ਮਨ ਧਨ ਲਾ ਕੇ ਆਪਣੀ ਪਾਰਟੀ ਲਈ ਸਵਾਰਿਆ, ਆਪਣੇ ਪਾਰਟੀ ਦਾ ਨੀਂਹ ਪੱਥਰ ਰੱਖਿਆ, ਘਰ ਘਰ ਜਾ ਕੇ ਲੋਕਾਂ ਦੇ ਬੀਜੇਪੀ ਦੇ ਝੰਡੇ ਲਗਾਏ, ਕਿਆ ਅੱਜ ਉਹ ਵਰਕਰ ਦਰੀਆਂ ਵਿਛਾਉਣ ਨੂੰ, ਝਾੜੂ ਮਾਰਨ ਨੂੰ ਰਹਿ ਗਿਆ? ਦੱਸੋ ਨਾ, ਲੋਕ ਸੋਚਦੇ ਪਏ ਨੇ, ਬੀਜੇਪੀ ਦੇ ਲੋਕ ਮੰਥਨ ਕਰ ਰਹੇ ਨੇ।
ਬੀਜੇਪੀ ਦੇ ਬੰਦੇ ਅੱਗੇ ਕਿਉਂ ਨਹੀਂ ਆ ਰਹੇ? ਬੀਜੇਪੀ ਦੇ ਬੰਦਿਆਂ ਨੂੰ ਵਿਰੋਧ ਕਿਉਂ ਨਹੀਂ?
ਬਿਲਕੁਲ ਆਣਗੇ ਤੁਹਾਡੇ
1 ਤਰੀਕ ਨੂੰ ਤਾਂ ਇਲੈਕਸ਼ਨ ਹੋਏ ਨੇ, 4 ਤਰੀਕ ਨੂੰ ਰਿਜ਼ਲਟ ਆ ਜਾਣਾ।
ਜਿਹੜੀ ਬਿੱਟੂ ਸੀ ਨੇ ਸੀਟ ਹਾਰਨੀ, ਅਸੀਂ ਥੋੜੀ ਹਰਵਾਣੀ ਹੈ। ਬੀਜੇਪੀ ਵਾਲਿਆਂ ਨੇ ਹਰਵਾਣੀ, ਹੋਰ ਕਿਹਨੇ ਹਰਵਾਣੀ ਹੈ?
ਮਤਲਬ ਅੰਦਰ ਗੁਫ਼ਤਗੂ ਹੋ ਚੁੱਕੀ ਹੋਈ ਹੈ, ਹਰਾਣਾ ਹਾਰ ਪੱਕੀ ਹੈ।
ਹਾਲਾਤ ਨਜ਼ਰ ਆ ਰਹੇ।
ਹਾਲਾਤ ਨਜ਼ਰ ਆ ਰਹੇ ਨੇ। ਭਾਜੀ, ਗੁੱਸਾ ਨਾ ਕਰਿਓ।
ਮੈਂ ਕਦੇ ਕਰਨਾ, ਮੈਨੂੰ ਕਿਹੜੀ ਰੋਟੀ ਪਾ ਕੇ ਜਾਣੀ ਉਹਨਾਂ ਨੇ?
ਤੁਸੀਂ ਸਵਾਲ ਬੜਾ ਔਖਾ ਕਰਦੇ ਹੋ ਨਾ। ਨਿਤਿਸ਼ ਨਾਰੰਗ ਜੀ ਨੇ ਆਪਣਾ ਘਰ ਬਣਾਇਆ, ਇੱਟਾਂ ਲਾ ਕੇ, ਪੈਸਾ ਨੀਂਹ ਪੱਥਰ ਲਾ ਕੇ, ਆਪਣਾ ਤਨ ਮਨ ਧਨ ਲਾ ਕੇ ਆਪਣਾ ਘਰ ਮਕਾਨ ਖੜਾ ਕਰ ਦਿੱਤਾ ਜਾਂਦਾ, ਠੀਕ ਹੈ। ਹੁਣ ਆ ਕੇ ਦੂਜਾ ਭਰਾ ਕੇ ਉੱਤੇ ਸਿਰ ਤੇ ਬੈਠ ਜਾਵੇ, ਘਰੇ ਆ ਕੇ ਕਬਜ਼ਾ ਕਰਕੇ ਬਹਿ ਜਾਵੇ, ਤਕਲੀਫ ਹੋਊਗੀ ਜਾਂ ਨਹੀਂ ਹੋਊਗੀ?
ਮਤਲਬ ਮੰਨ ਗਏ, ਬੀਜੇਪੀ ਵੀ ਮੰਨ ਗਏ, ਬੀਜੇਪੀ ਵਾਲੇ ਕੋਲ ਕੋਈ ਸੋਲਿਡ ਕੈਂਡੀਡੇਟ ਹੈ ਹੀ ਨਹੀਂ ਸੀਗਾ, ਤਾਂ ਹੀ ਤਾਂ ਲੈ ਕੇ ਆ ਗਏ।
ਕਿਸੇ ਵੇਲੇ ਮੈਂ ਤਾਂ ਕਹਿੰਦਾ, ਅਗਰ ਪ੍ਰਵੀਨ ਬਾਂਸਲ ਇੱਥੋਂ ਖੜਾ ਹੁੰਦਾ, ਪ੍ਰਵੀਨ ਬਾਂਸਲ ਜੀ ਅਗਰ ਇੱਥੋਂ ਖੜੇ ਹੁੰਦੇ, ਜੀਵਨ ਗੁਪਤਾ ਜੀ ਖੜੇ ਹੁੰਦੇ, ਮੈਂ ਦਾਅਵੇ ਨਾਲ ਕਹਿੰਦਾ ਬਿੱਟੂ ਨਾਲੋਂ, ਰਵਨੀਤ ਸਿੰਘ ਬਿੱਟੂ ਨਾਲੋਂ ਵੱਧ ਵੋਟ ਲੈ ਕੇ ਇਹ ਸੀਟ ਲੁਧਿਆਣੇ ਜਿੱਤ ਕੇ ਦਿਖਾਉਂਦੇ।
ਉਹ ਵਜ੍ਹਾ ਕੀ ਸੀਗੀ ਕਿ ਬੀਜੇਪੀ ਨੂੰ ਚਿਹਰਾ ਨਹੀਂ ਮਿਲਿਆ, ਕਿ ਕਾਂਗਰਸ ਨੇ ਪਲਟੀ ਮਾਰ ਲਈ?
ਹਰ ਇੱਕ ਨਿਆਣਾ ਆਪਣੇ ਘਰ ਨੂੰ ਸਿਆਣਾ, ਹਰ ਇੱਕ ਨਿਆਣਾ ਆਪਣੇ ਘਰ ਨੂੰ ਸਿਆਣਾ।
ਬਿਲਕੁਲ।
ਅਸੀਂ Ludhiana ਵੀ ਵੇਖਣਾ ਨਾ ਬਾਈ ਜੀ, ਜਿਸ ਬੰਦੇ ਨੇ ਸਾਡੇ ਫੋਨ ਨਹੀਂ ਚੁੱਕੇ 10 ਸਾਲ, ਲੁਧਿਆਣੇ ਵਾਸੀ ਕਲੱਬ ਦੇ ਰੇ ਪੇਟ ਲੋਕਾਂ ਦੇ, ਮੰਨ ਲਓ ਮੈਂ ਵੀ ਅਸੀਂ ਪਬਲਿਕ ਹੀ ਆ।
ਸਾਡੇ ਨਹੀਂ, ਲੋਕਾਂ ਦੇ। ਮੇਰਾ ਤਾਂ ਕਿਆ ਪਟਿਆਲਾ ਤੁਹਾਨੂੰ ਕੋਈ ਹੋਰ ਉਮੀਦਵਾਰ ਨਹੀਂ ਮਿਲਿਆ?
ਜੀ, ਮੈਂ ਤੁਹਾਨੂੰ ਦੱਸਦਾ, ਇਹ ਰਾਜਨੀਤੀ ਚੀਜ਼ ਹੁੰਦੀ ਹੈ। ਰਾਜਨੀਤੀ ਉਹ ਚੀਜ਼ ਦੇ ਦੀ ਜਿਹੜੇ ਸੂਬੇ ਜਿਹੜੀ ਆਵਾਮ ਜ਼ਿਆਦਾ ਹੈਗੀ, ਜਿਹੜੇ ਜਿਸ ਚੀਜ਼ ਜਿਸ ਆਵਾਮ ਦਾ ਜਿਹੜੀ ਚੀਜ਼ ਮੰਨਿਆ ਜਾਂਦਾ, ਉਹ ਚੀਜ਼ ਦਾ ਰੂਪ ਧਾਰਨ ਕਰ ਲੋ। ਇਹ ਪਾਰਟੀਆਂ ਲੜਾਈ ਪਾਉਂਦੀਆਂ, ਫਿਰਕੂਬਾਜ਼ ਹੁੰਦੀਆਂ ਨੇ।
ਫਿਰ ਲੋਕਾਂ ਨੇ ਕਾਂਗਰਸੀ ਨੂੰ ਵੀ ਵੋਟ ਪਾਣੀ ਹੈ, ਫਿਰ ਸਿੱਧੀ ਕਾਂਗਰਸ ਨੂੰ ਵੋਟ ਨਾ ਪਾ ਦੇਣ। ਕਿਸੇ ਕਾਂਗਰਸੀ ਹੀ ਨੂੰ ਵੀ ਵੋਟ ਪਾਣੀ, ਰਵਨੀਤ ਸਿੰਘ ਬਿੱਟੂ ਕਾਂਗਰਸੀ ਹੈ ਨਾ, ਅਗਰ ਕਿਸੇ ਕਾਂਗਰਸੀ ਨੂੰ ਵੀ ਵੋਟ ਪਾਣੀ ਹੈ ਫਿਰ ਸਿੱਧਾ ਸਿੱਧਾ ਕਾਂਗਰਸੀ ਨੂੰ ਵੋਟ ਨਾ ਪਾਈ ਜਾਵੇ। ਸਵਾਲ ਹੈ ਨਾ ਫਿਰ ਗੱਲ ਤਾਂ ਉਹਦੀ ਸੋਚ ਕੀ ਹੈ? ਉਹਦੀ ਸੋਚ ਤਾਂ ਕਾਂਗਰਸੀ ਹੈ ਨਾ। ਸਾਰੀ ਉਮਰ ਉਹਦੇ ਖਾਨਦਾਨ ਨੇ ਕਾਂਗਰਸੀ ਕੱਢਤੀ, ਅੱਜ ਉਹ ਬੀਜੇਪੀ ਵਾਲਾ ਉਹ ਹੋ ਗਿਆ, ਬੜਾ ਵੱਡਾ ਦੇਸ਼ ਭਗਤ ਹੋ ਗਿਆ।
ਕਿਸਾਨ ਮੋਰਚੇ ਦੇ ਵਿੱਚ ਜੇ ਗੱਲ ਕਰੀਏ, ਲੋਕਡਾਊਨ ਤੋਂ ਬਾਅਦ ਕਿਸਾਨ ਮੋਰਚਾ ਲੱਗਿਆ, ਸਭ ਤੋਂ ਜ਼ਿਆਦਾ ਅਗਰ ਬੀਜੇਪੀ ਦਾ ਵਿਰੋਧ ਕੀਤਾ ਨਾ, ਰਵਨੀਤ ਸਿੰਘ ਬਿੱਟੂ ਨੇ ਕੀਤਾ। ਔਰ ਜਿੰਨਾ ਵਪਾਰੀਆਂ ਦੇ ਖਿਲਾਫ ਇਹ ਵਿਅਕਤੀ ਰਿਹਾ, ਵਪਾਰੀਆਂ ਦੇ ਖਿਲਾਫ ਕਈ ਵਪਾਰੀ ਖੁੱਲ ਕੇ ਸਾਹਮਣੇ ਆਏ ਵੀ ਸਾਡਾ ਵਪਾਰ ਖਰਾਬ ਹੋ ਰਿਹਾ ਕਿਸਾਨ ਮੋਰਚੇ ਕਰਕੇ, ਉਹਨਾਂ ਵਪਾਰੀਆਂ ਦੇ ਖਿਲਾਫ ਵੀ ਇਹ ਬੰਦਾ ਖੁੱਲ ਕੇ ਬੋਲਿਆ ਔਰ ਵਪਾਰੀ ਲੁਧਿਆਣੇ ਦੇ ਸੀ ਸਾਰੇ ਉਹ।
ਜਦੋਂ ਦਿੱਲੀ ਦੇ ਬਾਰਡਰ ਤੋਂ ਬਾਅਦ ਜਦੋਂ ਪੰਜਾਬ 'ਚ ਦੁਬਾਰਾ ਧਰਨਾ ਲੱਗਿਆ, ਬਿੱਟੂ ਜੀ ਦਾ ਇੱਕ ਬਿਆਨ ਸੋਸ਼ਲ ਮੀਡੀਆ ਬੜਾ ਵਾਇਰਲ ਹੋਇਆ ਵੀ ਕਿਸਾਨਾਂ ਨੂੰ ਅਪੀਲ ਕਰ ਰਿਹਾ ਵੀ ਦੱਸੋ ਤੁਹਾਨੂੰ ਤੇਲ ਚਾਹੀਦਾ, ਡੀਜ਼ਲ ਚਾਹੀਦਾ, ਜੀਸੀਬੀ ਚਾਹੀਦੀ ਹੈ, ਡਟ ਕੇ ਮੋਰਚਾ ਲਾਓ।
ਡਟ ਕੇ ਮੋਰਚਾ ਲਾਓ ਕੇਂਦਰ ਸਰਕਾਰ ਦਾ।
ਨਾ ਉਦੋਂ ਤਾਂ ਰਾਹੁਲ ਗਾਂਧੀ ਨਾਲ ਸੀ ਨਾ, ਹੁਣ ਤਾਂ ਮੋਦੀ ਆ ਗਿਆ। ਉਹ ਤੁਹਾਨੂੰ ਉਹੀ ਕਿਹਾ ਕਿ ਫਿਰਕੂ ਪ੍ਰਸਤ ਪਾਰਟੀਆਂ ਹੁੰਦੀਆਂ ਨੇ, ਕਹਿੰਦੇ ਨੇ ਜਿਹੜੀ ਪਲੜਾ ਭਾਰੀ ਅਸੀਂ ਉਹਦੀ ਸਵਾਰੀ।
ਕੈਂਡੀਡੇਟ ਹੁੰਦਾ ਵਾ, ਪਾਰਟੀਆਂ ਨਹੀਂ, ਕੈਂਡੀਡੇਟ।
ਇੱਕ ਦਿਨ ਪਹਿਲਾਂ ਤੱਕ ਆਪਾਂ ਮੋਦੀ ਸ਼ਾਹ ਨੂੰ ਗਾਲਾਂ ਕੱਢ ਰਹੇ ਹੋਈਏ, ਆਪਾਂ ਉਹਨਾਂ ਦੀ ਕਾਂਗਰਸ ਬੀਜੇਪੀ ਸਰਕਾਰ ਦੀ ਆਲੋਚਨਾ ਕਰਦੇ ਹੋਈਏ, ਅਗਲੇ ਦਿਨ ਹੀ ਆਪਾਂ ਪਲਟੀ ਮਾਰ ਕੇ ਕਹੀਏ ਭਾਜਪਾ ਵਰਗਾ ਕੋਈ ਸਰਕਾਰ ਨਹੀਂ ਹੈਗੀ, ਮੋਦੀ ਸ਼ਾਹ ਵਰਗਾ ਕੋਈ ਮੁੱਖ ਮੰਤਰੀ ਹੈ ਨਹੀਂ, ਪ੍ਰਧਾਨ ਮੰਤਰੀ ਹੈ ਨਹੀਂ, ਅਮਿਤ ਸ਼ਾਹ ਵਰਗਾ ਕੋਈ ਗ੍ਰਹਿ ਮੰਤਰੀ ਹੈ ਨਹੀਂ। ਇਹ ਕੈਸੀ ਰਾਜਨੀਤੀ ਹੈ?
ਕਿਹੜੇ ਗੁੱਫੇ ਮਿਲਦੇ ਫਿਰ?
ਇਹ ਕਿਹੜੀ ਰਾਜਨੀਤੀ?
ਨਹੀਂ, ਗੁੱਫੇ ਕਿਹੜੇ ਮਿਲਦੇ ਵੱਡੇ ਵੱਡੇ ਕਿਹੜੇ?
ਇਹ ਕੈਸੀ ਰਾਜਨੀਤੀ ਹੈ, ਦੱਸੋ ਨਾ।
ਇਹ ਤਾਂ ਆਵਾਮ ਜਾਣਦੀ ਹੈ ਨਾ।
ਉਹ ਤਾਂ ਸਿੱਧਾ ਹੀ ਕਹਿ ਰਿਹਾ ਨਾ, ਜਿਹੜੀ ਵੀਡੀਓ ਇੱਕ ਆਡੀਓ ਵਾਇਰਲ ਹੋ ਰਹੀ ਹੈ ਬੈਂਸ ਦੇ ਨਾਲ, ਉਹ ਸਿੱਧਾ ਹੀ ਕਹਿ ਰਿਹਾ ਬੈਂਸ ਸਾਹਿਬ ਨੂੰ ਵੀ ਆ ਜਾਓ ਜੀ, ਮੈਂ ਤਾਂ ਤੁਸੀਂ ਸੰਭਾਲਣਾ Ludhiana, ਤੁਸੀਂ ਟਿਕਟਾਂ ਵੰਡਣੀਆਂ, ਮੈਂ ਤਾਂ ਦਿੱਲੀ ਜਾ ਕੇ ਬਹਿ ਜਾਣਾ, ਦਿੱਲੀ ਦੀ ਰਾਜਨੀਤੀ ਕਰਨੀ ਹੈ। ਉਹ ਤਾਂ
ਉੱਥੇ ਵੀ ਤਾਂ ਕਹਿ ਕੇ ਨਾ ਆਡੀਓ ਵੀ ਮੇਰੀ ਡਬਿੰਗ ਕੀਤੀ ਗਈ ਹੈ।
ਚਲੋ ਬਾਅਦ ਚ ਮੈਂ ਵੀ ਤੁਹਾਡੀ ਮੇਰੀ ਵੀ ਕੋਈ ਪਰਸਨਲ ਗੱਲਾਂ ਹੁੰਦੀਆਂ, ਤੁਸੀਂ ਵੀ ਵਾਇਰਲ ਕਰ ਦੋ, ਮੈਂ ਵੀ ਇਹੀ ਕਹਿਣਾ ਵਾ ਵੀ ਮੇਰੀ ਤਾਂ ਆਡੀਓ ਹੈ, ਆਵਾਜ਼ ਹੀ ਹੈ ਨਹੀਂ, ਡਬਿੰਗ ਕੀਤੀ ਹੋਈ ਹੈ। ਇਹ ਗੱਲਾਂ ਛੱਡ ਦੋ, ਗੱਲਾਂ ਬਥੇਰੀਆਂ ਕੁਛ ਹੁੰਦੀਆਂ। ਤੁਸੀਂ ਇਹ ਦੇਖੋ, ਦੁੱਖ ਦੀ ਗੱਲ ਸਮਝੋ, ਹਿੰਦੂ ਸਮਾਜ ਦੀ ਪੀੜਾ ਦੀ ਗੱਲ ਸਮਝੋ, ਕਿਸੇ ਰਾਜਨੇਤਾ ਨੇ ਪਹਿਲੀ ਵਾਰੀ ਸਮਝੀ ਹੋਣੀ ਹੈ ਪੰਜਾਬ ਦੇ ਵਿੱਚ ਅਗਰ ਹਿੰਦੂ ਦੀ ਗੱਲ ਕੀਤੀ ਹੋਵੇ। ਭਾਰਤ ਭੂਸ਼ਣ ਆਸ਼ੂ ਜੀ, ਕੱਲ ਮੈਂ ਉਹਨਾਂ ਦੀ ਇੰਟਰਵਿਊ ਸੁਣਦਾ ਪਿਆ ਕਿਸੇ ਚੈਨਲ ਦੇ ਉੱਤੇ, ਉਹ ਵੀ ਦੁਖੜਾ ਰੋ ਰਹੇ ਹੈ ਵੀ ਕਿੱਥੇ ਪਹਿਲਾਂ ਪਿੰਡਾਂ 'ਚ ਜੱਟਵਾਦ ਚੱਲਦਾ ਹੁੰਦਾ ਸੀ, ਜੱਟ ਦੇ ਲੀਡਰ ਆਉਂਦੇ ਹੁੰਦੇ ਸੀ, ਹੁਣ ਤਾਂ ਕਹਿੰਦਾ ਸ਼ਹਿਰਾਂ 'ਚ ਵੀ ਜੱਟ ਵੜ ਗਏ ਨੇ। ਕਿਤੇ ਨਾ ਕਿਤੇ ਉਹਨੂੰ ਪੱਤਰਕਾਰ ਨੇ ਸਵਾਲ ਕੀਤਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ, ਕਹਿੰਦਾ ਕਿਉਂ ਨਹੀਂ ਹੋਣਾ ਚਾਹੀਦਾ। ਉਹਨੇ ਇਹ ਵੀ ਗੱਲ ਕਹੀ ਵੀ ਪਹਿਲਾਂ ਜਦੋਂ ਸਰਕਾਰਾਂ ਬਣਦੀਆਂ ਸੀ ਨਾ, ਜੇ ਟਿਕਟਾਂ ਵੰਡੀਆਂ ਜਾਂਦੀਆਂ ਸੀ, ਹਿੰਦੂਆਂ ਨੂੰ ਬਹੁਮਤ ਦੇ ਆਧਾਰ ਤੇ ਟਿਕਟਾਂ ਦਿੱਤੀਆਂ ਜਾਂਦੀਆਂ ਸੀ।
ਹੋਣਾ ਚਾਹੀਦਾ 5 ਸਾਲ, 5 ਸਾਲ ਇੱਕ, 5 ਸਾਲ ਇੱਕ ਹੋਣਾ ਚਾਹੀਦਾ, ਕਿਉਂਕਿ ਡਿਵੈਲਪਮੈਂਟ ਪਤਾ ਲੱਗ ਜੂ ਲੋਕਾਂ ਦੇ ਵਿੱਚ ਜਿਹੜੀ ਸੋਚ ਹੈਗੀ ਹੈ ਨਾ ਕਿ ਹਿੰਦੂ ਮੁੱਖ ਮੰਤਰੀ ਹੋਏਗਾ ਤਾਂ ਡਿਵੈਲਪਮੈਂਟ ਹੋਊਗੀ, ਸਿੱਖ ਮੁੱਖ ਮੰਤਰੀ ਹੋਊਗਾ ਤੇ ਹਿੰਦੂਆਂ ਦੀ ਨਹੀਂ ਸੁਣੂਗਾ, ਅਗਰ ਹਿੰਦੂ ਹੋਊਗਾ ਤੇ ਸਿੱਖਾਂ ਦੀ ਨਹੀਂ ਸੁਣੂਗਾ, ਅਗਰ ਮਾਊਂਟੇਨ ਹੋਊਗਾ ਤੇ ਉਹ ਦੋਨਾਂ ਸਮਾਜਾਂ ਦੀ ਸੁਣੂਗਾ। ਇਹ ਨਾ ਇੱਕ ਥੋੜਾ ਚੱਲ ਪੈਣਾ ਚਾਹੀਦਾ ਕਿ ਇਹ ਹਰ ਇੱਕ ਜ਼ਿਲ੍ਹੇ, ਹਰ ਸੂਬੇ ਦੇ ਵਿੱਚ ਇਹ ਪੰਜ ਪੰਜ ਟਰਮ ਦੀ ਦੇ ਦੇਣੀ ਚਾਹੀਦੀ ਹੈ ਕਿ ਹਾਂ ਵੀ ਪੰਜ ਟਰਮ ਤੇਰੇ, 5 ਸਾਲ ਤੇਰੇ ਹਿੰਦੂ ਦੇ, 5 ਸਾਲ ਸਿੱਖ ਦੇ, 5 ਸਾਲ ਈਸਾਈ ਦੇ, 5 ਸਾਲ ਜੈਨ ਦੇ, 5 ਸਾਲ ਦਾ ਜਿਹੜਾ ਹੈਗਾ ਮੁਸਲਿਮ, ਸੁਣ ਤਾਂ ਲੋ, ਮੁੱਖ ਮੰਤਰੀ ਲਾਤਾ, ਅਗਰ ਦਿੱਕਤ ਹੀ ਖਤਮ ਹੋ ਜਾਏ।
ਆਬਾਦੀ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ ਤਾਂ ਨਾ ਪੰਜਾਬ ਦੇ ਵਿੱਚ 49 ਤੋਂ 50% ਦੇ ਲਗਭਗ ਹਿੰਦੂ ਸਮਾਜ ਦੀ ਆਬਾਦੀ ਹੈ। ਤੇ ਪੂਰੇ 55 ਸਾਲ ਜਦ ਦਾ ਪੰਜਾਬੀ ਸੂਬਾ ਬਣਿਆ, ਜਦ ਦਾ ਹਿਮਾਚਲ ਹਰਿਆਣਾ ਅਲੱਗ ਹੋਇਆ, ਉਸ ਤੋਂ ਬਾਅਦ ਜਿੰਨੇ ਵੀ ਮੁੱਖ ਮੰਤਰੀ ਆਏ ਸਿੱਖ ਸਮਾਜ ਤੋਂ ਆਏ। ਕਦੀ ਮੌਕਾ ਤਾਂ ਦੇ ਕੇ ਦੇਖੋ। ਉੱਦਾਂ ਕਿਹਾ ਜਾਂਦਾ ਵੀ ਸਿੱਖ ਹਿੰਦੂ ਸਾਡੇ ਭਰਾ, ਕੋਈ ਹਿੰਦੂਆਂ ਵੱਲ ਅੱਖ ਕੱਢ ਕੇ ਦੇਖੇ ਤਾਂ ਸਹੀ, ਫਿਰ ਭਰਾ ਸਮਝਦੇ ਹੋ, ਫਿਰ ਹਿੰਦੂਆਂ ਨੂੰ ਇੱਕ ਵਾਰੀ ਮੌਕਾ ਤਾਂ ਦੇਣਾ ਚਾਹੀਦਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ। ਸਵਾਲ ਹੈ ਫਿਰ ਅੱਜ ਸਾਡੀ ਜਿਹੜੀ ਸੀਟ ਮੰਨੀ ਜਾਂਦੀ ਸੀ ਕਿ ਲੁਧਿਆਣਾ ਸ਼ਹਿਰ ਦੀ ਵੀ ਹਿੰਦੂ ਸਮਾਜ ਦੀ ਸੀਟ ਮੰਨੀ ਜਾਂਦੀ ਸੀ, ਬੀਜੇਪੀ ਕਿਤੇ ਨਾ ਕਿਤੇ ਕਿਸੇ ਹਿੰਦੂ ਵਿਅਕਤੀ ਨੂੰ ਸੀਟ ਦੇਗੀ। ਕਿਤੇ ਨਾ ਕਿਤੇ ਸਾਡੀ ਗੱਲ ਵੀ ਪੂਰੀ ਹੁੰਦੀ ਨਾ ਹਿੰਦੂ ਸਮਾਜ ਦੀ ਵੀ ਹਿੰਦੂ ਨੂੰ ਸੀਟ ਮਿਲੀ ਹੈ, ਤੇ ਕਿਤੇ ਨਾ ਕਿਤੇ ਹੋਰ ਲੱਗਦਾ ਵੀ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਵੀ ਹਿੰਦੂਆਂ ਨੂੰ 60 ਤੋਂ 65 ਸੀਟਾਂ ਵਿਸ਼ਾਲ ਜੀ ਐਸੀਆਂ ਨੇ ਜਿਹੜੀਆਂ ਹਿੰਦੂ ਸਮਾਜ ਦੇ ਬਹੁਲ ਆਬਾਦੀ ਵਾਲੇ ਆਬਾਦੀ ਨੇ, ਪਰ ਸਾਨੂੰ ਸੀਟਾਂ ਕਿੰਨੀ ਦਿੱਤੀ ਜਾਂਦੀ ਵਿਧਾਨ ਸਭਾ 'ਚ? 20, 22, 23, ਇਸ ਤੋਂ ਬਾਅਦ ਦਿੱਤੇ ਜਾਂਦੇ, ਜਿੱਤ ਕੇ ਕਿੰਨੇ ਆਉਂਦੇ? 7 ਜਾਂ 8। ਉਹੀ ਅਗਰ 60 ਸੀਟਾਂ ਤੋਂ ਸਾਡੇ ਉਮੀਦਵਾਰ ਲੜਨ, ਕਿਤੇ ਨਾ ਕਿਤੇ 40 ਤੋਂ 45 ਸਾਡੇ ਹਿੰਦੂ ਸਮਾਜ ਦੇ ਲੋਕ ਐਮਐਲਏ ਬਣ ਕੇ ਜਾਣ ਤਾਂ ਵਿਧਾਨ ਸਭਾ 'ਚ ਸ਼ੋਰ ਤਾਂ ਕਰਨਗੇ ਸਾਡੀ ਗੱਲ।
ਜਿਹੜੇ ਬੋਰਡ ਲਾਏ ਨੇ, ਬੋਰਡ ਦਾ ਵਿਰੋਧ ਕੀ ਹੈ? ਮੈਂ ਤੁਹਾਡੇ ਕੋਲ ਹੀ ਪੁੱਛਣਾ ਸੀ, ਬੋਰਡ ਲਾਏ ਵਿਰੋਧ ਕੀ ਹੈ?
ਸਾਡਾ
ਮੈਂ ਇੱਕ ਮਿੰਟ, ਟੰਡਨ ਸਾਹਿਬ, ਮੇਰਾ
ਮੈਂ ਦੱਸ ਦਿੰਦਾ।
ਅਸੀਂ ਉਹ ਇੱਕੋ ਗੱਲ ਇੱਕ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੂੰ ਵੀ ਤੁਸੀਂ ਪੂਰੇ ਹਿੰਦੁਸਤਾਨ 'ਚ ਪ੍ਰਚਾਰ ਕੀਤਾ ਭਾਜਪਾ ਦਾ, ਪਰ ਲੁਧਿਆਣੇ ਰਵਨੀਤ ਸਿੰਘ ਜੀ ਬਿੱਟੂ ਦੇ ਪ੍ਰਚਾਰ ਤੋਂ ਪਲੀਜ਼ ਕਿਰਪਾ ਦੂਰ ਰਹੀਓ, ਕਿਰਪਾ ਵੀ ਰਵਨੀਤ ਸਿੰਘ ਬਿੱਟੂ ਦੇ ਪ੍ਰਚਾਰ ਤੋਂ ਦੂਰ ਰਹੀਓ। ਇਹ ਅਪੀਲ ਕੀਤੀ ਹੈ ਵੀ ਲੁਧਿਆਣੇ ਨਾ ਆਈਓ।
ਜਦੋਂ ਪ੍ਰਧਾਨ ਮੰਤਰੀ ਹੁਣ ਆ ਹੀ ਰਹੇ ਨੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਆ ਹੀ ਰਹੇ ਨੇ, 25 ਤਰੀਕ ਨੂੰ ਆ ਰਹੇ ਨੇ, 25 ਤਰੀਕ ਨੂੰ ਆ ਰਹੇ ਨੇ।
ਮੈਂ ਤਾਂ ਅਪੀਲ ਕੀਤੀ ਅਸੀਂ ਸਾਰਿਆਂ ਨੇ ਅਪੀਲ ਕੀਤੀ ਆ ਵੀ ਮਾਨਨੀय ਨਰਿੰਦਰ ਮੋਦੀ ਜੀ, ਤੇਜਸਵੀ ਪ੍ਰਧਾਨ ਮੰਤਰੀ, ਸਾਡਾ ਦੁਨੀਆ 'ਚ ਤੁਸੀਂ ਨਾਮ ਕੀਤਾ, ਸਾਡੇ ਦੇਸ਼ ਦਾ ਨਾਮ ਸਾਰੀ ਦੁਨੀਆ 'ਚ ਕੀਤਾ, ਪਰ ਸਾਡੀ ਪ੍ਰਾਰਥਨਾ ਤੁਹਾਨੂੰ ਵੀ Ludhiana ਰਵਨੀਤ ਸਿੰਘ ਬਿੱਟੂ ਦੇ ਪ੍ਰਚਾਰ ਦੇ ਵਿੱਚ ਤੁਸੀਂ ਭਾਗ ਨਾ ਲਈਓ। ਸਾਡੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਪੰਜਾਬੀ ਹਿੰਦੂ ਦੀ ਬੇਨਤੀ ਆ, ਕਿਰਪਾ।
ਦੇਖੋ, ਰਵਨੀਤ ਸਿੰਘ ਬਿੱਟੂ ਦਾ ਕਾਂਗਰਸ ਛੱਡਣ ਦੇ ਦੋ ਤਿੰਨ ਕਾਰਨ ਕਲੀਅਰ ਹੈ, ਲੋਕ ਆਮ ਪਬਲਿਕ ਨੂੰ ਵੀ ਕਲੀਅਰ ਹੈ। ਪਹਿਲਾ ਵੀ 10 ਸਾਲ ਉਹ ਐਮਪੀ ਰਿਹਾ, ਉਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਕਾਂਗਰਸੀ ਪਹਿਲਾਂ ਖੁਦ ਕਹਿੰਦੇ, ਬੀਜੇਪੀ ਵਾਲੇ ਖੁਦ ਕਹਿੰਦੇ ਰਹੇ ਰਵਨੀਤ ਸਿੰਘ ਬਿੱਟੂ ਫੋਨ ਨਹੀਂ ਚੁੱਕ ਰਿਹਾ ਕਿਸੇ ਦੇ।
ਸਾਡਾ ਇੱਕੋ ਇੱਕ ਮਕਸਦ ਹੈ, ਆਜੋ ਮੋਦੀ ਜੀ ਨੂੰ।
ਆਜੋ ਮੋਦੀ ਜੀ।
ਸਿਰਫ ਮੋਦੀ ਜੀ ਨੂੰ ਸਾਡਾ ਸਵਾਲ ਹੈ। ਮੋਦੀ ਜੀ ਨੂੰ ਸਾਡੀ ਇੱਕੋ ਇੱਕ ਬੇਨਤੀ ਹੈ ਵੀ ਜਿੱਥੇ ਤੁਸੀਂ ਸਾਡੇ ਦੇਸ਼ ਦੇ ਤੇਜਸਵੀ ਪ੍ਰਧਾਨ ਮੰਤਰੀ, ਸਾਡੇ ਤੁਸੀਂ ਭਾਰਤ ਦਾ ਨਾਮ ਪੂਰੇ ਦੁਨੀਆ 'ਚ ਕੀਤਾ, ਪਰ ਸਾਡੀ ਅਪੀਲ ਹੈ ਜਿੱਥੇ ਤੁਸੀਂ ਸਾਰੀ ਸੀਟਾਂ ਤੇ ਪ੍ਰਚਾਰ ਕਰੋ, ਪਰ ਸਾਡੀ ਬੇਨਤੀ ਹੈ Ludhiana ਸ਼ਹਿਰ ਨੂੰ ਛੱਡ ਕੇ।
ਬਿਲਕੁਲ, ਇਹ ਤੁਹਾਨੂੰ ਮੈਂ ਦੱਸਦਾ ਕਿ ਇਹ ਉਹ ਸਾਡੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜਿਨ੍ਹਾਂ ਨੇ ਸਹੀ ਗੱਲ ਹੈ ਵਿਸ਼ਵ ਦੇ ਵਿੱਚ ਸਾਡੇ ਭਾਰਤ ਦਾ ਨਾਮ ਰੋਸ਼ਨ ਵੀ ਕੀਤਾ ਤੇ ਪ੍ਰਾਊਡ ਵੀ ਕਰਦੇ ਹਾਂ ਕਿ ਸਾਡੇ ਇਹਨਾਂ ਨੇ ਜੋ ਪੰਜਾਬ, ਜਿਹੜਾ ਪੰਜਾਬ ਕੀ ਪੰਜਾਬ ਸੂਬੇ ਦੇ ਵਿੱਚ ਇੰਨੀ ਸੜਕਾਂ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਦੋਂ ਗਠਬੰਧਨ ਸੀਗਾ ਤਾਂ ਪੰਜਾਬ ਦੇ ਕਈ ਸੜਕਾਂ ਐਸੇ ਆਈ ਹਾਈਵੇ ਦਿੱਤੇ। ਨਿਤਿਨ ਗਡਕਰੀ ਹੁਣ ਨਵਾਂ ਇੱਕ ਹਾਈਵੇ ਜਿਹੜਾ ਮੱਤੇਵਾੜ ਤੋਂ ਜਿਹੜਾ ਚੱਲਦਾ ਸ਼ੁਰੂ ਹੋ ਰਿਹਾ ਵਾ, ਉੱਥੋਂ ਵੀ ਤੁਸੀਂ ਜਲਦ ਉਹ ਵੀ ਹਾਈਵੇ ਜਿਹੜਾ ਸ਼ੁਰੂ ਹੋ ਜਾਊਗਾ। ਲੇਕਿਨ ਇਹਨਾਂ ਨੇ ਕਈ ਐਸੇ ਜੋ ਚੀਜ਼ਾਂ ਹੈਗੀਆਂ ਨੇ ਉਹ ਦਿੱਤੀਆਂ ਨੇ, ਲੇਕਿਨ ਕਈ ਤਾਂ ਕਹਿੰਦੇ ਨੇ ਕਿ ਇਹਨਾਂ ਨੇ ਏਅਰਪੋਰਟ ਤੱਕ ਵੇਚਤੇ, ਟ੍ਰੇਨਾਂ ਤੱਕ ਵੇਚਤੀਆਂ, ਰੇਲਾਂ ਤੱਕ ਵੇਚਤੀਆਂ, ਅਡਾਨੀ ਅਡਾਨੀਆਂ ਨੂੰ ਦੇਤਾ ਸਾਰਾ ਕੁਝ, ਲੇਕਿਨ ਦੋ ਘਰਾਣੇ ਤਾਂ ਨਹੀਂ ਪੂਰਾ ਭਾਰਤ ਚਲਾ ਸਕਦੇ। ਲੇਕਿਨ ਕੰਮ ਤਾਂ ਬੜਾ ਕੀਤਾ, ਲੇਕਿਨ ਇਹਨਾਂ ਦੀ ਸੋਚ ਹੈ ਕਿ ਪੰਜਾਬ ਦੇ ਵਿੱਚ ਆਖਿਰ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ ਗੱਲ ਹੁੰਦੀ। ਲੇਕਿਨ ਪੰਜਾਬ ਦੇ ਵਿੱਚ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇੱਕ ਆਵਾਜ਼ ਜਿਹੜੀ ਉੱਠ ਚੁੱਕੀ ਹੋਈ ਹੈ ਕਿ ਰਣਵੀਰ ਸਿੰਘ ਬਿੱਟੂ ਆਖਰ ਕਾਂਗਰਸ ਦੇ ਵਿੱਚ ਰਹਿ ਕੇ ਜਦੋਂ ਬੀਜੇਪੀ ਦੀ ਬਗਾਵਤ ਕਰਦੇ ਸੀਗੇ ਇਹਨਾਂ ਦੇ ਕਹਿਣ ਦੇ ਮੁਤਾਬਿਕ, ਤਾਂ ਬੀਜੇਪੀ ਦੀ ਬਗਾਵਤ ਕਰਨ ਵਾਲੇ ਸ਼ਖਸ ਨੂੰ ਹੀ ਕਿਉਂ ਆਖਿਰ ਪੰਜਾਬ ਦੇ ਜ਼ਿਲ੍ਹੇ ਲੁਧਿਆਣੇ ਦੀ ਐਮਪੀ ਦੀ ਟਿਕਟ ਕਿਉਂ ਦਿੱਤੀ ਗਈ? ਕਿਉਂਕਿ ਪੰਜਾਬ ਦੇ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਐਮਪੀ ਦੇ ਟਿਕਟ ਦੇ ਦਾਅਵੇਦਾਰ ਬੜੇ ਕੈਂਡੀਡੇਟ, ਜਿਨ੍ਹਾਂ ਨੇ ਮਾਂ ਬੋਲੀ ਪਾਰਟੀ ਬੀਜੇਪੀ ਨੂੰ ਸ਼ੁਰੂ ਤੋਂ ਖੜਾ ਕੀਤਾ, ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਹੁੰਦੀ ਸੀਗੀ, ਜਦੋਂ ਅਡਵਾਣੀ ਸਾਹਿਬ ਹੁੰਦੇ ਸੀਗੇ, ਉਦੋਂ ਦੇ ਕਈ ਰਾਜਨੇਤਾ ਜਿਹੜੇ ਹੈਗੇ ਨੇ ਜਿਹੜੇ ਫਰਸ਼ ਤੋਂ ਅਰਸ਼ਾਂ ਤੱਕ ਨਹੀਂ ਪਹੁੰਚ ਸਕੇ, ਲੇਕਿਨ ਉਹਨਾਂ ਨੂੰ ਅਰਸ਼ਾਂ ਤੋਂ ਫਰਸ਼ਾਂ ਤੇ ਲਾ ਦਿੱਤਾ ਗਿਆ ਇੱਕ ਬਾਹਰੀ ਕੈਂਡੀਡੇਟ ਕਰਕੇ। ਇਹਨਾਂ ਦਾ ਵਿਰੋਧ ਹੈ ਕਿ ਆਖਿਰ ਕਿਉਂ ਇਹ ਬਗਾਵਤ ਕੀਤੀ ਗਈ। ਸਾਰੇ ਹਾਰ ਜਿਹੜੀ ਹੈ ਪੂਰੀ ਹੋ ਗਈ।
ਬਿੱਟੂ ਸਰਪੰਚ ਨਹੀਂ ਬਣਦਾ। ਸਾਰਾ ਪਿੰਡ ਮਰ ਜੇ, ਬਿੱਟੂ ਸਰਪੰਚ ਨਹੀਂ ਬਣਦਾ।
ਲੇਕਿਨ ਸਾਫ਼ ਗੱਲ ਕਹਿਤੀ ਹੈ ਕਿ ਜੋ ਤੁਸੀਂ ਸੁਣਿਆ, ਲੇਕਿਨ ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਨਵਾਂ ਪਹਿਲੂ ਕੀ ਆਂਦਾ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.